Assi & tusi TV ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ, ਇਹ ਦੇਖੋ ਤੁਲਸੀ ਦਾ ਪੱਤਾ, ਧਿਆਨ ਨਾਲ ਵੇਖ ਲਓ। ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੁੰਦਾ ਤੁਲਸੀ ਬਾਰੇ। ਆਪਣਾ ਜਿਹੜਾ ਹਿੰਦੁਸਤਾਨ ਆ ਨਾ, ਇਹ ਚਾਹ ਪੀਣ ਦੇ ਵਿੱਚ ਨੰਬਰ 1 ਆ। ਹਰ ਘਰ ਦੇ ਵਿੱਚ ਚਾਹ ਬਣਦੀ ਆ, ਪ੍ਰਾਹੁਣੇ ਆ ਜਾਣ ਤਾਂ ਚਾਹ ਬਣਦੀ ਆ, ਪ੍ਰਾਹੁਣੇ ਜਾਣ ਲੱਗਣ ਤਾਂ ਚਾਹ ਬਣਦੀ ਆ। ਚਾਹ ਪੀਓ, ਪਰ ਉਹਦੇ ਵਿੱਚ ਤੁਲਸੀ ਦਾ ਪੱਤਾ ਜ਼ਰੂਰ ਪਾਓ। ਤੇ ਤੁਲਸੀ ਦਾ ਪੱਤਾ ਪਾਓ, ਇਹ ਐਂਟੀਬਾਇਓਟਿਕ ਹੁੰਦਾ ਇੱਕ ਤਾਂ, ਦੂਸਰਾ ਜਿਹੜਾ ਹੈਗਾ ਆ ਤੁਹਾਨੂੰ ਨਜ਼ਲਾ ਜ਼ੁਕਾਮ ਆਦਿ ਤੋਂ ਬਚਾਉਂਦਾ ਆ ਤੇ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਲਾਭਕਾਰੀ ਆ ਇਹ ਤੁਲਸੀਆਂ ਦਾ ਜਿਹੜਾ ਪੱਤਾ ਆ। ਇਹਨੂੰ ਆਪਣੇ ਘਰ ਦੇ ਵਿੱਚ ਜ਼ਰੂਰ ਲਗਾਓ ਪੌਦੇ ਨੂੰ, ਨਾਲੇ ਤਾਂ ਪੂਜਾ ਹੋ ਜਾਂਦੀ ਹੈ ਤੇ ਨਾਲੇ ਜਿਹੜਾ ਹੈਗਾ ਚਾਹ ਦਾ ਸਵਾਦ ਬਣ ਜਾਂਦਾ ਆ, ਚਾਹ ਹੋਰ ਵੀ ਵਧੀਆ ਹੋ ਜਾਂਦੀ ਹੈ। ਸੋ ਇਸ ਦੇ ਨਾਲ ਨਾਲ ਹੀ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਹੋਰ ਤੁਸੀਂ ਚਾਹ ਦੇ ਵਿੱਚ ਕੀ ਕੀ ਯੂਜ਼ ਕਰ ਸਕਦੇ ਹੋ। ਆਹ ਦੇਖੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ, ਇਹ ਹੈਗਾ ਆ ਲੈਮਨ ਗ੍ਰਾਸ ਦਾ ਪੌਦਾ। ਇਹਨੂੰ ਵੀ ਤੁਸੀਂ ਆਪਣੀ ਚਾਹ ਦੇ ਵਿੱਚ ਸ਼ਾਮਲ ਕਰ ਸਕਦੇ ਹੋ। ਜਿਹੜੀ ਚਾਹ ਆ ਉਹ ਤੁਹਾਡੇ ਲਈ ਹਾਨੀਕਾਰਕ ਨਹੀਂ ਹੋਊਗੀ ਫਿਰ, ਜੇ ਤੁਸੀਂ ਤੁਲਸੀ ਦੇ ਨਾਲ ਨਾਲ ਇਹ ਵੀ ਜਿਹੜਾ ਹੈਗਾ ਪੱਤਾ ਪਾ ਲਓਗੇ। ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ ਇਹ ਲੈਮਨ ਗ੍ਰਾਸ ਦਾ ਜਿਹੜਾ ਪੌਦਾ ਆ, 50 ਕੁ ਰੁਪਏ ਦਾ ਆ। ਦੇਖੋ ਕਿੰਨਾ ਝਾੜ ਹੋਇਆ ਹੋਇਆ ਇਹ। ਸੋ ਗੱਲ ਇਸ ਤਰ੍ਹਾਂ ਆ ਕਿ 50 ਰੁਪਏ ਲਾ ਕੇ ਤੁਸੀਂ ਆਪਣੇ ਘਰ ਦੇ ਵਿੱਚ ਇਸ ਪੌਦੇ ਨੂੰ ਲਿਆਓ ਤੇ ਘਰ ਦੇ ਵਿੱਚ ਗ੍ਰੀਨ ਟੀ ਤਿਆਰ ਹੋ ਜੂਗੀ। ਤੁਹਾਨੂੰ ਗ੍ਰੀਨ ਟੀ ਦੇ ਡੱਬੇ ਖਰੀਦਣ ਦੀ ਲੋੜ ਨਹੀਂ ਹੈਗੀ ਤੇ ਚਾਹ ਦਾ ਜਿਹੜਾ ਬੈਨੀਫਿਟ ਵੀ ਹੋਊਗਾ ਤੁਹਾਨੂੰ, ਇਸ ਦਾ ਕੋਈ ਨੁਕਸਾਨ ਨਹੀਂ ਹੈਗਾ। ਤੇ ਦੇਖਣ ਵਿੱਚ ਜਿਹੜਾ ਹੈਗਾ ਇਹ ਜਿਵੇਂ ਆਪਾਂ ਚਾਵਲਾਂ ਦਾ ਪੌਦਾ ਹੁੰਦਾ ਆ, ਝੋਨਾ ਜਿਹਨੂੰ ਆਪਾਂ ਕਹਿ ਦਿੰਦੇ ਆ, ਉਸ ਤਰ੍ਹਾਂ ਦਾ ਹੁੰਦਾ ਬਿਲਕੁਲ ਹੀ। ਆਹ ਦੇਖੋ ਤੁਸੀਂ, ਐਜ਼ it is ਜਿਹੜਾ ਹੈਗਾ ਆ ਸੇਮ ਟੂ ਸੇਮ ਉਸੇ ਤਰ੍ਹਾਂ ਹੁੰਦਾ ਆ, ਤੇ ਪਰ ਇਹਦੇ ਫਾਇਦੇ ਬਹੁਤ ਜ਼ਿਆਦਾ ਨੇ। ਸੋ ਇਸ ਪੌਦੇ ਨੂੰ ਵੀ ਆਪਣੇ ਘਰ ਦੇ ਵਿੱਚ ਜ਼ਰੂਰ ਲਗਾਓ ਤੁਸੀਂ ਤੇ ਇਹਦੀ ਚਾਹ ਬਣਾ ਕੇ ਪੀਓ। ਜਿਹੜੇ ਮਤਲਬ ਕਿ ਬਾਜ਼ਾਰਾਂ ਦੇ ਵਿੱਚੋਂ ਚਾਹ ਪੱਤੀ ਤੁਸੀਂ ਲੈ ਕੇ ਆਉਂਦੇ ਹੋ, ਉਹਦੇ ਵਿੱਚ ਇਹਨੂੰ ਤੋੜ ਕੇ ਸੁਕਾ ਕੇ ਪਾ ਸਕਦੇ ਹੋ ਤੁਸੀਂ, ਨਹੀਂ ਤਾਂ ਫਿਰ ਰੋਜ਼ਾਨਾ ਜਿਹੜਾ ਹੈਗਾ ਇਸ ਨੂੰ ਪਾ ਸਕਦੇ ਹੋ। ਇਸ ਤੋਂ ਇਲਾਵਾ ਆਪਣੇ ਕੋਲ ਆ ਗਿਆ ਜੀ, ਤੁਸੀਂ ਕਹੋਗੇ ਤਾਂ ਤੁਲਸੀ ਆ, ਇਹ ਤੁਲਸੀ ਨਹੀਂ ਹੈਗੀ, ਇਹ ਸਟੀਵੀਆ ਦਾ ਪੌਦਾ ਆ। ਇਹ ਵੀ 50 ਕੁ ਰੁਪਏ ਦਾ ਮਿਲ ਜਾਂਦਾ ਨਰਸਰੀ ਦੇ ਵਿੱਚੋਂ। ਤੇ ਇਸ ਦਾ ਤੁਸੀਂ ਨਾ ਜਿਹੜਾ ਇੱਕ ਪੱਤਾ ਤੋੜ ਕੇ ਜੀਭ ਤੇ ਰੱਖ ਲਓ, ਇੱਕ ਚਮਚੇ ਖੰਡ ਜਿੰਨਾ ਜਿਹੜਾ ਹੈਗਾ ਮਿਠਾਸ ਆ ਜਾਂਦੀ ਆ, ਮਤਲਬ ਇਹਨੂੰ ਮੂੰਹ 'ਚ ਰੱਖਣ ਨਾਲ ਇੰਨਾ ਜ਼ਿਆਦਾ ਇਹਦੇ ਵਿੱਚ ਮਿੱਠਾ ਹੁੰਦਾ ਆ। ਤੇ ਕੋਈ ਵੀ ਪੱਤਾ ਤੁਸੀਂ ਦੇਖਿਆ ਹੋਊਗਾ ਮਿੱਠਾ ਨਹੀਂ ਹੁੰਦਾ, ਪਰ ਇਹ ਮਿੱਠਾ ਹੁੰਦਾ, ਨੈਚੁਰਲ ਮਿੱਠਾ। ਠੀਕ ਹੈ ਜੀ। ਜਿਹੜੇ ਸ਼ੂਗਰ ਵਾਲੇ ਮਰੀਜ਼ ਨੇ ਉਹ ਇਹਨੂੰ ਆਪਣੀ ਚਾਹ ਦੇ ਵਿੱਚ ਰੋਜ਼ਾਨਾ ਪਾ ਕੇ ਪੀਣ, ਚੀਨੀ ਨਾ ਪੀਓ, ਮਿਠਾਸ ਵੀ ਆਊਗੀ ਤੇ ਸ਼ੂਗਰ ਵੀ ਨਹੀਂ ਵਧੂਗੀ। ਬਾਕੀ ਇਸ ਤੋਂ ਇਲਾਵਾ ਇਹ ਆਪਣੀ ਸਿਹਤ ਲਈ ਵੀ ਬਹੁਤ ਜ਼ਿਆਦਾ ਲਾਭਦਾਇਕ ਆ। ਤੇ ਇਹ 50 ਰੁਪਏ ਦਾ ਅੱਜ ਕੱਲ੍ਹ ਆਉਂਦਾ ਵੀ ਕੁਛ ਨਹੀਂ। ਤੁਸੀਂ ਪੌਦਾ ਆਪਣੇ ਘਰ ਜ਼ਰੂਰ ਲਿਆਓ, ਗਮਲੇ 'ਚ ਲਗਾਓ। ਜੇ ਆਪਣੇ ਘਰ ਜਿਹੜਾ ਧਰਤੀ ਨਹੀਂ ਹੈਗੀ, ਮਤਲਬ ਜ਼ਿਆਦਾ ਜਗ੍ਹਾ ਨਹੀਂ ਹੈਗੀ, ਤਾਂ ਤੁਸੀਂ ਗਮਲੇ ਦੇ ਵਿੱਚ ਇਹਨੂੰ ਲਗਾ ਕੇ ਛੱਤ ਦੇ ਉੱਤੇ ਰੱਖ ਸਕਦੇ ਹੋ, ਆਪਣੇ ਘਰ ਦੀ ਬਾਲਕੋਨੀ 'ਚ ਰੱਖ ਸਕਦੇ ਹੋ। ਨਾਲੇ ਜਿਹੜਾ ਹੈਗਾ ਘਰ ਦੇ ਵਿੱਚ ਹਰਿਆਲੀ ਰਹੇਗੀ ਤੇ ਨਾਲੇ ਤੁਸੀਂ ਆਪਣੀ ਚਾਹ ਆ ਜਿਹੜਾ ਉਹਦਾ ਆਨੰਦ ਮਾਣ ਸਕਦੇ ਹੋ, ਜਿੱਦਾਂ ਤੁਲਸੀ ਪਾ ਕੇ, ਲੈਮਨ ਗ੍ਰਾਸ ਪਾ ਕੇ, ਜਾਂ ਫਿਰ ਤੁਸੀਂ ਕਹਿ ਲਓ ਵੀ ਇਹ ਸਟੀਵੀਆ ਦਾ ਪੱਤਾ ਪਾ ਕੇ ਰੋਜ਼ਾਨਾ ਚਾਹ ਬਣਾਓ। ਨਾਲੇ ਤਾਂ ਜਿਹੜਾ ਹੈਗਾ ਆ ਤੁਹਾਨੂੰ ਨੁਕਸਾਨ ਤੋਂ ਬਚਾਊਗੀ ਚਾਹ, ਤੇ ਨਾਲੇ ਤੁਸੀਂ ਚੁਸਕੀਆਂ ਲੈ ਲੈ ਕੇ ਚਾਹ ਪੀਓਗੇ ਤੇ ਆਉਣ ਵਾਲੇ ਰਿਸ਼ਤੇਦਾਰ, ਜੋ ਵੀ ਜਾਣ ਵਾਲੇ ਰਿਸ਼ਤੇਦਾਰ, ਉਹ ਵੀ ਸਭ ਖੁਸ਼ ਹੋਣਗੇ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।